ਉਹਦਾ ਫੁੱਲ ਬਟਾ ਫੁੱਲ ਠੇਕਾ ਮਿਲ ਰਿਹਾ ਪੰਚਾਇਤ ਨੂੰ, ਜੋ ਸਾਰੇ ਪਿੰਡ ਨੂੰ ਉਹ ਪੰਚਾਇਤੀ ਆਮਦਨ ਬਣੀ ਹੈ, ਉਹ ਪਿੰਡ ਦੇ ਵਿੱਚ ਕਾਰਜ ਕੰਮਾਂ ਤੇ ਲਾਉਣ ਵਾਸਤੇ। ਵੀ ਕੋਈ ਵੀ ਢਾਣੀ ਇਹੋ ਜਿਹੀ ਹੋਵੇ, ਉਹ ਲੋਕ ਜਾਣੂ ਆ, ਜਾਣੂ ਉਹਨਾਂ ਗੱਲਾਂ ਦੇ ਵਿੱਚੋਂ। ਤੁਸੀਂ ਚੱਲ ਪਓ, ਦਰਾਜ ਰੋਡ ਤੋਂ ਚੱਲ ਪਓ, ਜਿੱਥੋਂ ਮੈਂ ਸ਼ੁਰੂ ਕੀਤੀਆਂ ਢਾਣੀਆਂ ਪੱਕੀਆਂ ਕਰਨੀਆਂ। ਜੋ ਪਹਿਲਾਂ ਮੈਂ ਕੰਮ ਕੀਤੇ ਪੰਜਾਂ ਸਾਲਾਂ ਦੇ ਵਿੱਚ, ਉਹਨਾਂ ਨੂੰ ਕੰਮਾਂ ਨੂੰ ਸੋਚਦੇ ਹੋਏ ਮੈਨੂੰ ਲੋਕਾਂ ਨੇ ਕਿਹਾ ਵੀ ਤੁਸੀਂ ਉੱਠੋ ਉੱਠੋ, ਵੀ ਤੁਸੀਂ ਇਹ ਕੰਮ ਕਰ ਸਕਦੇ ਹੋ, ਤੁਸੀਂ ਕੰਮ ਕਰੋ। ਅਤੇ ਕੋਈ ਇਹ ਨਹੀਂ ਕਹਿ ਸਕਦਾ ਵੀ ਉਹ ਪਾਣੀ ਮਾੜਾ, ਕੋਈ ਨਹੀਂ ਇਹ ਕਹਿ ਸਕਦਾ ਵੀ ਇਹ ਪਾਣੀ ਦੇ ਵਿੱਚ ਸੋਰਾ ਆਉਂਦਾ ਜਾਂ ਕਿਤੇ ਕਦੇ ਵੀ ਇਹ ਨਹੀਂ ਮੈਂ ਕਹਾਂ ਵੀ ਮੇਰੇ ਪੰਜ ਸਾਲ ਦੇ ਵਿੱਚ ਅੱਜ ਵੀ ਉਹ ਕਿਤੇ ਵੀ ਇਹ ਪ੍ਰੋਬਲਮ ਨਹੀਂ ਆ ਰਹੀ, ਉਸ ਵਧੀਆ ਢੰਗ ਦੇ ਨਾਲ ਬਣਾਇਆ ਹੋਇਆ। ਦੇਖੋ ਜੀ, ਨਰੇਗਾ ਦਾ ਹਾਲ ਸਾਡੇ ਵੇਲੇ ਤਾਂ ਤੁਸੀਂ ਬਸਤੀਆਂ 'ਚ ਜਾ ਕੇ ਪੁੱਛ ਸਕਦੇ ਹੋ ਵੀ ਨਰੇਗਾ ਦਾ ਕੰਮ ਅਸੀਂ ਕਿਸ ਢੰਗ ਨਾਲ ਚਲਾਇਆ।
ਸੂਬੇ ਅੰਦਰ ਪੰਚਾਇਤੀ ਚੋਣਾਂ ਦਾ ਮਾਹੌਲ ਪੂਰੀ ਤਰ੍ਹਾਂ ਭਖ ਗਿਆ ਹੈ। ਜ਼ਿਲ੍ਹਾ ਬਠਿੰਡਾ ਦੇ ਕਿਸਾਨੀ ਘੋਲਾਂ ਲਈ ਜਾਣੇ ਜਾਂਦੇ ਜਾਗਰੂਕ ਪਿੰਡ ਜੇਠੂਕੇ ਵਿਖੇ ਧਰਮ ਸਿੰਘ ਸਾਬਕਾ ਸਰਪੰਚ ਮੁੜ ਇੱਕ ਵਾਰ ਸਿਆਸੀ ਪਿੜ ਵਿੱਚ ਨਿੱਤਰੇ ਹਾਂ। ਧਰਮ ਸਿੰਘ ਨਾਲ ਗੱਲ ਕਰਦੇ ਹਾਂ ਵੀ ਉਹਨਾਂ ਨੇ ਆਪਣੇ ਪਿਛਲੇ ਕਾਰਜਕਾਲ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਦੋ ਹਜ਼ਾਰ ਅਠਾਰਾਂ ਤੱਕ ਕਿਹੜੇ ਕਾਰਜ ਕਰਵਾਏ ਤੇ ਹੁਣ ਉਹਨਾਂ ਦੇ ਮਨ ਵਿੱਚ ਕਿਹੜੇ ਵਲਵਲੇ ਆ ਜਿਨ੍ਹਾਂ ਨੂੰ ਲੈ ਕੇ ਉਹ ਸਿਆਸੀ ਪਿੜ ਵਿੱਚ ਉਤਰੇ ਨੇ। ਧਰਮ ਜੀ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ। ਕਿਹੜੇ ਕਿਹੜੇ
ਮੈਂ ਮੇਰੇ ਕੰਨਿਓ ਜੀ ਜਿਹੜੀ ਮੇਰੀ ਮੁੱਖ ਤਰਜੀਹ ਹੈ, ਮੈਂ ਉਹ ਪਿੰਡ ਦੇ ਵਿਕਾਸ ਨੂੰ ਮੁੱਖ ਰੱਖ ਕੇ ਦੁਬਾਰੇ ਮਨ ਬਣਾਇਆ, ਜੋ ਕਿ ਮੇਰੇ ਲੋਕਾਂ ਨੇ ਜੋ ਪਹਿਲਾਂ ਮੈਂ ਕੰਮ ਕੀਤੇ ਪੰਜਾਂ ਸਾਲਾਂ ਦੇ ਵਿੱਚ, ਉਹਨਾਂ ਨੂੰ ਕੰਮਾਂ ਨੂੰ ਸੋਚਦੇ ਹੋਏ ਮੈਨੂੰ ਲੋਕਾਂ ਨੇ ਕਿਹਾ ਵੀ ਤੁਸੀਂ ਉੱਠੋ ਉੱਠੋ, ਵੀ ਤੁਸੀਂ ਇਹ ਕੰਮ ਕਰ ਸਕਦੇ ਹੋ, ਤੁਸੀਂ ਕੰਮ ਕਰੋ। ਮੈਂ ਉਹਨਾਂ ਲੋਕਾਂ ਦੀਆਂ ਭਾਵਨਾ ਨੂੰ ਜਾਣਦੇ ਹੋਏ ਵੀ ਹਾਂ ਮੈਨੂੰ ਚੰਗਾ ਪਿਆਰ ਕਰਦੇ ਹੈ, ਤਾਂ ਮੈਂ ਲੋਕਾਂ ਨੂੰ ਹਾਂ ਕੀਤੀ, ਤਾਂ ਮੈਂ ਅੱਜ ਚੋਣ ਮੈਦਾਨ ਦੇ ਵਿੱਚ ਉਤਰਿਆ।
ਪਿਛਲੇ ਵਾਰ ਉਹ ਕਿਹੜੇ ਕਾਰਜ ਆ ਜਿਹੜੇ ਤੁਹਾਡੇ ਤੋਂ ਪਹਿਲਾਂ ਨਹੀਂ ਹੋ ਸਕੇ ਸੀ, ਅਧੂਰੇ ਪਏ ਸੀ, ਲੋਕਾਂ ਦੀ ਮੁੱਖ ਮੰਗ ਸੀ? ਧਰਮ ਜੀ, ਤੁਸੀਂ ਸਭ ਤੋਂ ਪਹਿਲਾਂ ਜਿਹੜੇ ਦਲਿਤ ਵਰਗ ਲਈ, ਐਸਸੀ ਭਾਈਚਾਰੇ ਲਈ ਉਹਨਾਂ ਦੀਆਂ ਬਸਤੀਆਂ ਦਾ ਪਾਣੀ ਪੱਖੋਂ ਬੁਰਾ ਹਾਲ ਹੁੰਦਾ ਹੈ, ਉਹ ਕੋਈ ਤੁਸੀਂ ਪਿਛਲੇ ਕਾਰਜਕਾਲ ਦੌਰਾਨ ਕੋਈ ਉਪਰਾਲਾ ਕੀਤਾ?
ਉਹ ਜੀ ਅਸੀਂ ਉਹ ਬਸਤੀਆਂ ਨੂੰ ਮੁੱਖ ਰੱਖਦੇ ਹੋਏ ਉੱਥੇ ਵਾਟਰ ਬਾਕਸ ਬਣਵਾਇਆ ਜਿਹੜਾ ਉਹ ਇੰਨਾ ਕੁ ਵਧੀਆ ਇਸ ਟਾਈਮ ਵੀ ਚੱਲ ਰਿਹਾ, ਜਿਹਦਾ ਕਿ ਪਹਿਲਾਂ ਵੀ ਅਸੀਂ ਬਹੁਤ ਨੋਰਮਲ ਬਿੱਲ ਰੱਖਿਆ ਸੀ ਅਤੇ ਪਾਣੀ ਦੀ ਸਪਲਾਈ ਸਾਡੇ ਘਰ ਘਰ ਬਿਨਾਂ ਟੱਲੂ ਪੰਪ ਲਾਏ ਹਰੇਕ ਘਰ ਦੀ ਪਾਣੀ ਦੀ ਜਿਹੜੀ ਆਪਣੀ ਟੈਂਕੀਆਂ ਬਣੀਆਂ ਹੁੰਦੀਆਂ ਘਰੇ, ਉਹ 'ਤੇ ਸਪਲਾਈ ਜਾਂਦੀ ਹੈ ਅਤੇ ਕੋਈ ਲੀਕੇਜ ਨਹੀਂ ਹੈਗੀ। ਅਤੇ ਕੋਈ ਇਹ ਨਹੀਂ ਕਹਿ ਸਕਦਾ ਵੀ ਉਹ ਪਾਣੀ ਮਾੜਾ, ਕੋਈ ਨਹੀਂ ਇਹ ਕਹਿ ਸਕਦਾ ਵੀ ਇਹ ਪਾਣੀ ਦੇ ਵਿੱਚ ਸੋਰਾ ਆਉਂਦਾ ਜਾਂ ਕਿਤੇ ਕਦੇ ਵੀ ਇਹ ਨਹੀਂ ਮੈਂ ਕਹਾਂ ਵੀ ਮੇਰੇ ਪੰਜ ਸਾਲ ਦੇ ਵਿੱਚ ਅੱਜ ਵੀ ਉਹ ਕਿਤੇ ਵੀ ਇਹ ਪ੍ਰੋਬਲਮ ਨਹੀਂ ਆ ਰਹੀ। ਉਸ ਵਧੀਆ ਢੰਗ ਦੇ ਨਾਲ ਬਣਾਇਆ ਹੋਇਆ ਵੀ ਸਾਰੀਆਂ ਦੇ ਘਰੋਂ ਘਰੀ ਪਾਣੀ ਜਾਂਦਾ ਗਾ ਬਹੁਤ ਵਧੀਆ ਪ੍ਰੈਸ਼ਰ ਦੇ ਨਾਲ। ਉਹਦੇ ਵਿੱਚ ਦਰਾਜ ਰੋਡ ਤੱਕ ਵੀ ਪਾਣੀ ਜਾਂਦਾ, ਉੱਧਰ ਉੱਧਰ ਡਰੇਨ ਪਾਰ ਕਰਕੇ ਜਿਹੜੀਆਂ ਬਸਤੀ ਬਸਤੀ ਹੈ ਉਹਦੇ ਸਾਰੀ 'ਚ ਪਾਣੀ ਅਤੇ ਜੀ ਟੀ ਰੋਡ ਦੇ ਨਾਲ ਜੋ ਰੋਡ ਤੋਂ ਮਗਰ ਕੋਠੇ ਹੈ ਉਹ ਉੱਥੇ ਵੀ ਸਪਲਾਈ ਜਾਂਦੀ ਹੈ ਪਾਣੀ ਦੀ। ਉਹ ਸਾਰੇ ਵਧੀਆ ਢੰਗ ਨਾਲ ਜਾ ਰਹੀ ਹੈ। ਉਹ ਅੱਜ ਵੀ ਲੋਕ ਖੁਸ਼ ਨੇਗੇ ਵੀ ਹਾਂ ਬਹੁਤ ਵਧੀਆ ਸਪਲਾਈ ਚੱਲ ਰਹੀ ਹੈ ਅਤੇ ਵਾਟਰ ਬਾਕਸ ਪੂਰਾ ਢੰਗ ਨਾਲ ਬਣਿਆ ਹੋਣ ਕਰਕੇ ਸਾਰਾ ਇਹ ਕੰਮ ਕੰਪਲੀਟ ਚੱਲੀ ਜਾ ਰਿਹਾ।
ਦਲਿਤ ਬਸਤੀਆਂ ਦੇ ਵਿੱਚ ਜਾ ਕੇ ਦੇਖਦੇ ਹਾਂ ਜਾਂ ਖੇਤਾਂ ਨੂੰ ਜਾਣ ਵਾਲੀਆਂ ਪਹੀਆਂ ਜਾਂ ਢਾਣੀਆਂ ਦੇ ਅੱਜ ਵੀ ਪਿੰਡਾਂ ਦੇ ਅੰਦਰ ਕੱਚੀਆਂ ਹੁੰਦੀਆਂ ਨੇ। ਤੁਸੀਂ ਕੋਈ ਅਜਿਹੇ ਉਪਰਾਲੇ ਕੀਤੇ ਹੋਣ ਆਪਦੇ ਕਾਰਜਕਾਲ ਦੌਰਾਨ?
ਉਹ ਤਾਂ ਜੀ ਬਹੁਤ ਬਹੁਤ ਅਸੀਂ ਕੋਈ ਜਿਹੜੀਆਂ ਢਾਣੀਆਂ ਸੀਗੀਆਂ ਉਹ ਕੋਈ ਵੀ ਨਹੀਂ ਛੱਡੀ ਅਸੀਂ ਆਪਦੇ ਦਿਲੋਂ ਵੀ ਕੋਈ ਵੀ ਢਾਣੀ ਇਹੋ ਜਿਹੀ ਹੋਵੇ, ਉਹ ਲੋਕ ਜਾਣੂ ਆ ਜਾਣੂ ਉਹਨਾਂ ਗੱਲਾਂ ਦੇ ਵਿੱਚੋਂ। ਤੁਸੀਂ ਚੱਲ ਪਓ ਦਰਾਜ ਰੋਡ ਤੋਂ ਚੱਲ ਪਓ, ਜਿੱਥੋਂ ਮੈਂ ਸ਼ੁਰੂ ਕੀਤੀਆਂ ਢਾਣੀਆਂ ਪੱਕੀਆਂ ਕਰਨੀਆਂ, ਦਰਾਜ ਰੋਡ 'ਤੇ ਕੀਤੀਆਂ, ਬੁੱਗਰ ਰੋਡ 'ਤੇ ਕੀਤੀਆਂ, ਤਪਾ ਰੋਡ 'ਤੇ ਕੀਤੀਆਂ, ਕੈਰਲਾ ਰੋਡ 'ਤੇ ਕੀਤੀਆਂ। ਫਿਰ ਤੁਸੀਂ ਚੱਲ ਪਓ ਬਾਹਰ ਨੂੰ ਆ ਜਾਓ, ਗ੍ਰੈਡ ਵਾਲੀ ਸਾਈਡ 'ਤੇ ਕੀਤੀਆਂ ਜੋ ਆਉਂਦੀ ਹੈ, ਜੋ ਵਾਟਰ ਬਾਕਸ 'ਤੇ ਆਪਣੇ ਵਾਟਰ ਬਾਕਸ ਤੋਂ ਗਾਹਾਂ ਇੱਧਰ ਬਸਤੀ ਹੈ ਉਹਦੇ ਉੱਧਰ ਕੀਤੀਆਂ। ਫਿਰ ਦੂਜੇ ਜਿਹੜੀ ਬਾਠਾਂ ਦੇ ਕੋਠੇ ਹੈ ਉੱਥੇ ਕੀਤੀਆਂ। ਫਿਰ ਉਦੋਂ ਬਾਅਦ ਰੋਡ ਤੋਂ ਪਾਰ ਇੱਕ ਬਾਜੀਗਰ ਬਸਤੀ ਟਿੱਬੇ ਵਾਲੀ ਢਾਣੀ ਹੈ, ਪੰਪ ਪੈਟਰੋਲ ਪੰਪ ਦੇ ਪਿੱਛੇ ਤਪਾ ਰੋਡ ਤਪੇ ਦੇ ਕੰਨ ਵੱਲ, ਉਹ ਸਾਰੀ ਬਸਤੀ ਨੂੰ ਇਹਦੇ ਕੁਛ ਕੁਛ ਆਪਣੇ ਧਾਗਾ ਫੈਕਟਰੀ ਸਾਹਮਣੇ ਸਾਡੇ ਕੋਠੇ ਆ ਪਿੰਡ ਦੇ, ਉਹ ਸਾਰੀਆਂ ਅਸੀਂ ਖੜਬੰਜੇ ਲਵਾ ਕੇ ਪੱਕੀਆਂ ਕੀਤੀਆਂ। ਜਿਨ੍ਹਾਂ ਦੀ ਵਿੱਤਾਂ ਕੁਛ ਢਾਣੀਆਂ ਇਹੋ ਜਿਹੀਆਂ ਜਿਨ੍ਹਾਂ ਦੀ ਲੰਬਾਈ ਵੀ ਕਿਲੋਮੀਟਰ ਤੋਂ ਜ਼ਿਆਦਾ ਹੈ, ਉਹ ਸਾਰੀਆਂ ਕੀਤੀਆਂ ਸੀ।
ਪਿੰਡ ਅੰਦਰ ਮਨਰੇਗਾ ਦੇ ਜੋਬ ਕਾਰਡ ਬਣਦੇ ਆ ਜਾਂ ਮਜ਼ਦੂਰਾਂ ਨੂੰ ਜਿਹੜਾ ਰੁਜ਼ਗਾਰ ਦਾ ਮੁੱਖ ਹੈ ਉਹ ਨਰੇਗਾ ਹੀ ਹੈ। ਕੋਈ ਕਿਹੋ ਜਿਹਾ ਹਾਲ ਹੈ ਨਰੇਗਾ ਦਾ?
ਦੇਖੋ ਜੀ, ਨਰੇਗਾ ਦਾ ਹਾਲ ਸਾਡੇ ਵੇਲੇ ਤਾਂ ਤੁਸੀਂ ਬਸਤੀਆਂ 'ਚ ਜਾ ਕੇ ਪੁੱਛ ਸਕਦੇ ਹੋ ਵੀ ਨਰੇਗਾ ਦਾ ਕੰਮ ਅਸੀਂ ਕਿਸ ਢੰਗ ਨਾਲ ਚਲਾਇਆ। ਕੋਈ ਬਹੁਤੇ ਘਰ ਇਹੋ ਜਿਹੇ ਹੋਣਗੇ ਵੀ ਜਿਨ੍ਹਾਂ ਦਾ ਸੌ ਦਿਨ ਦਾ ਆਪਾਂ ਸਾਲ ਦੀ ਸਰਕਾਰਾਂ ਕਹਿੰਦੀਆਂ ਵੀ ਸੌ ਦਿਨ ਕੰਮ ਗਰੰਟੀ ਹੈ, ਉਹ ਸੌ ਦਿਨ ਗਰੰਟੀ ਵਾਲੇ ਕਾਰਡ ਤੁਸੀਂ ਪੁੱਛ ਕੇ, ਮੈਂ ਅੱਜ ਵੀ ਜੇ ਮੀਡੀਆ 'ਚ ਕਿਸੇ ਨੂੰ ਬੁਲਾਉਣਾ ਹੋਵੇ, ਉਹ ਘਰ ਮੇਰੇ ਕੋਲ ਹੈਗੇ ਆ ਵੀ ਜਿਨ੍ਹਾਂ ਦੇ ਸੌ ਸੌ ਦਿਨ ਵੀ ਅਸੀਂ ਨਰੇਗਾ 'ਚ ਕੰਮ ਪੂਰਾ ਕਰਵਾਉਂਦੇ ਰਹੇ ਹਾਂ। ਉਹ ਘਰ ਵੀ ਹੈ, ਬਹੁਤ ਲੋਕ ਖੁਸ਼ ਸੀਗੇ ਨਰੇਗਾ ਦੇ ਵਿੱਚੋਂ, ਅੱਜ ਵੀ ਉਹ ਯਾਦ ਕਰਦੇ ਆ ਵੀ ਨਰੇਗਾ ਦਾ ਕੰਮ ਤੁਸੀਂ ਬਹੁਤ ਢੰਗ ਨਾਲ ਚਲਾਇਆ।
ਇੰਨਾ ਕੰਮ ਹੋਣ ਦੇ ਬਾਵਜੂਦ ਫਿਰ ਸਰਬਸੰਮਤੀ ਨਾ ਹੋਈ?
ਸਰਬਸੰਮਤੀ ਨਾ ਹੋਣ ਦਾ ਕਾਰਨ ਤਾਂ ਜੀ ਦੇਖੋ, ਪਿੰਡਾਂ ਦੇ ਵਿੱਚ ਧੜੇਬਾਜ਼ੀਆਂ ਤਾਂ ਹੁੰਦੀਆਂ ਹੀ ਆ। ਬਾਕੀ ਮੇਰਾ ਕੋਈ ਬਹੁਤਾ ਐਡਾ ਜ਼ਿਆਦਾ ਮਨ ਨਹੀਂ ਸੀਗਾ ਵੀ ਮੈਂ ਪਹਿਲਾਂ ਲੋਕਾਂ ਨੂੰ ਕਹਿਤਾ ਹੋਵੇ ਪਹਿਲਾਂ ਮੈਂ ਤਾਂ ਸਰਪੰਚ ਬਣਨਾ, ਮੈਂ ਤਾਂ ਬਣਨਾ। ਮੈਂ ਤਰਜੀਹ ਦਿੰਦਾ ਸੀ ਜੇ ਕੋਈ ਸੰਮਤੀ ਕਿਸੇ ਸਰਕਾਰ ਦੇ ਬੰਦੇ, ਮੰਨ ਲਓ ਆਪਾਂ ਕਹਿੰਦੇ ਵੀ ਆ ਵੀ ਮਾਨ ਸਾਹਿਬ ਦੀ ਸਰਕਾਰ ਹੈ, ਉਹਨਾਂ ਦੇ ਬੰਦੇ ਹੁੰਦੇ ਆ, ਵੀ ਆਪਾਂ ਉਹਦੇ ਵਿੱਚ ਇੰਟਰਫੇਅਰ ਕਰਨ ਨੂੰ ਬਿਲਕੁਲ ਤਿਆਰ ਨਹੀਂ ਸੀ। ਇਹ ਤਾਂ ਜਦੋਂ ਬੁਲਬੁਲੇ ਉੱਠੇ ਮੌਕੇ 'ਤੇ ਆ ਕੇ ਲੋਕਾਂ ਨੇ ਮੈਨੂੰ ਬਹੁਤ ਜ਼ਿਆਦਾ ਥਾਪੜਾ ਦਿੱਤਾ ਵੀ ਨਹੀਂ ਤੁਸੀਂ ਹੋਵੋ, ਇਸ ਕਰਕੇ ਹੋਇਆ।
ਨਸ਼ਿਆਂ ਦਾ ਹਾਲ ਆ ਜਿਹੜਾ ਉਹ ਇਸ ਏਰੀਏ ਦੇ ਵਿੱਚ ਮਾੜਾ ਹੈ, ਉਹਦੀ ਰੋਕਥਾਮ ਦੇ ਲਈ ਤੁਹਾਡੇ ਵੱਲੋਂ ਜਾਂ ਪਹਿਲਾਂ ਕੀਤੇ ਉਪਰਾਲੇ ਤੇ ਜਾਂ ਫਿਰ ਹੁਣ ਜਿਹੜਾ ਤੁਸੀਂ ਖੜ੍ਹੇ ਹੋਏ ਹੋ ਉਹਦੇ ਲਈ ਕੋਈ ਵਿਉਂਤਬੰਦੀ?
ਦੇਖੋ ਜੀ, ਵਿਉਂਤਬੰਦੀ ਉਹਦੇ ਵਿੱਚ ਸਾਡੀ ਪਹਿਲਾਂ ਵੀ ਮੇਰੇ ਸਰਪੰਚ ਹੁੰਦੇ ਕਲੱਬ ਬਣਾਏ ਗਏ, ਜਿੰਮਾਂ ਬਣਵਾਈਆਂ ਗਈਆਂ। ਫਿਰ ਕਲ ਜੋ ਕਲੱਬ ਸੀ ਉਹ ਕਲੱਬਾਂ ਸਾਰੇ ਕਲੱਬਾਂ ਦੇ ਜੋ ਕਿੱਟਾਂ ਹੁੰਦੀਆਂ ਉਹ ਦਵਾਈਆਂ ਗਈਆਂ। ਉਹ ਇੱਥੇ ਸਾਰੇ ਜਿਹੜੇ ਕਲੱਬਾਂ ਦੇ ਮੁੰਡੇ ਖੇਡਦੇ ਆ ਉਹਨਾਂ ਸਾਰਿਆਂ ਨੂੰ ਪਤਾ ਹੈ, ਉਹ ਸਾਨੂੰ ਦੱਸ ਵੀ ਦੇਣਗੇ ਬੋਲ ਕੇ। ਅਤੇ ਉਹਦੇ ਹੁਣ ਵੀ ਮੁੱਦਾ ਸਾਡਾ ਇਹੀ ਹੈ ਵੀ ਅਸੀਂ ਵੀ ਵਧੀਆ ਢੰਗ ਦੇ ਨਾਲ ਜੋ ਜਿੰਮ ਹੈ, ਉੱਥੇ ਗਰਾਊਂਡ ਹੈ, ਉਹ ਵਧੀਆ ਬਣਾ ਕੇ ਵੀ ਲੋਕ ਮੁੰਡਿਆਂ ਨੂੰ ਬੱਚਿਆਂ ਨੂੰ ਪ੍ਰੇਰ ਕੇ ਇਹ ਵੀ ਨਸ਼ਿਆਂ ਤੋਂ ਰਹਿਤ ਹੋ ਕੇ ਚੱਲਣ, ਇਹ ਸਾਡਾ ਮੁੱਖ ਏਜੰਡਾ।
ਭਾਵੇਂ ਸਰਪੰਚ ਦਾ ਨਹੀਂ, ਇਹ ਵੱਡੇ ਕਾਰਜਕਾਲ ਹੁੰਦੇ ਆ, ਪਰ ਜਿਹੜੇ ਇਹ ਪਿੰਡਾਂ ਦਾ ਸਰਪੰਚ ਆ ਇਹ ਵੀ ਜਿਵੇਂ ਹਲਕੇ ਦਾ ਐਮ ਐਲ ਏ ਹੁੰਦਾ, ਐਵੇਂ ਜੋ ਕਰੇ ਪਿੰਡ ਦਾ ਐਮ ਐਲ ਏ ਹੁੰਦਾ। ਕਿਸਾਨਾਂ ਨੂੰ ਸਿੰਚਾਈ ਦੇ ਪਾਣੀ ਦੀ ਇੱਧਰਲੇ ਪਾਸੇ ਹੁਣ ਦਿੱਕਤਾਂ ਆਉਣੀਆਂ ਸ਼ੁਰੂ ਹੋ ਗਈਆਂ, ਇਹਦੇ ਲਈ ਕੋਈ ਪਹਿਲਾਂ ਕੀਤੇ ਉਪਰਾਲੇ ਜਾਂ ਕੋਈ ਭਵਿੱਖ ਦੇ ਵਿੱਚ?
ਦੇਖੋ ਜੀ, ਪਹਿਲਾਂ ਕੀਤੇ ਉਪਰਾਲੇ ਦੇ ਵਿੱਚ ਅਸੀਂ ਪਿੰਡ ਦੇ ਸਹਿਯੋਗ ਨਾਲ ਇੱਧਰ ਇੱਕ ਮਾਈਨਰ ਬਣਾਉਣਾ ਚਾਹੁੰਦੇ ਸੀ ਉਹ ਮਾਈਨਰ ਕੋਈ ਧੜੇਬੰਦੀ ਦੇ ਆ ਵਿੱਚ ਆ ਕੇ ਸਾਨੂੰ ਉਹਦੇ ਵਿੱਚ ਦਿੱਕਤ ਲੱਗੀ, ਉਹ ਅਸੀਂ ਮਾਈਨਰ ਉਸ ਟਾਈਮ ਬਣਾ ਨਹੀਂ ਸਕੇ।
ਜੀ।
ਉਹ ਮਾਈਨਰ ਦੇ ਵਿੱਚ ਸਾਨੂੰ ਦਿੱਕਤਾਂ ਆ ਗਈਆਂ ਜਦੋਂ ਜਿਹੜੇ ਬੰਦੇ ਪਾਰਟੀਬਾਜ਼ੀ ਦੀ ਖੁੰਦਕ ਨਾਲ ਕਰਦੇ ਸੀ, ਉਹ ਅਸੀਂ ਉਹਦਾ ਪਾਸਾ ਵੱਟ ਗਏ ਪਰ ਬਣਾਏ ਨਹੀਂ। ਉਹ ਕਿਹਾ ਸੀ ਵੀ ਚਲੋ ਜੋ ਸਾਥੋਂ ਨਹੀਂ ਬਣਿਆ ਹੁਣ ਤੁਸੀਂ ਬਣਾ ਲਓ, ਪਰ ਇੱਕ ਘੜੈਲੀ ਦੀ ਸਾਈਡ ਸਾਡੇ ਮੇਰੇ ਸਾਈਡ 'ਤੇ ਉੱਧਰ ਮੈਂ ਸੀਗੀ ਟੇਲ, ਉਹ ਟੇਲ 'ਤੇ ਸਾਨੂੰ ਮਜਬੂਰੀ ਬਸ ਉੱਧਰ ਵੀ ਖਾਲ ਬਣਾਉਣਾ ਪੈ ਗਿਆ। ਜਿਹੜਾ ਹੁਣ ਮੁੱਦਾ ਹੋਊਗਾ ਅੱਜ ਅੱਜ ਮੁੱਦਾ ਮੇਰਾ ਇਹੀ ਹੋਊਗਾ ਵੀ ਪਹਿਲ ਦੇ ਆਧਾਰ 'ਤੇ ਜਿਹੜਾ ਹੋਊਗਾ ਉਹ ਕੱਸੀਆਂ ਦਾ ਜਿਹੜਾ ਪਾਣੀ ਆ, ਉਹ ਚਾਹੇ ਕਿੰਨੀ ਕਿਸੇ ਦੀ ਮਿਹਨਤ ਕਰਨੀ ਪਵੇ, ਕਿੱਥੋਂ ਤੱਕ ਭੱਜਣਾ ਪਵੇ, ਉਹ ਅਸੀਂ ਪਾਣੀ ਦੀ ਜਿਹੜੀ ਹੈਗਾ ਸੂਏ ਤੋਂ ਸਪਲਾਈ ਜਿਹੜੀ ਹੈਗੀ ਹੈ ਵਧੀਆ ਢੰਗ ਨਾਲ ਕਰਕੇ ਵੀ ਸਾਰੇ ਪਿੰਡ ਦਾ ਇੱਕ ਮੋਘਾ ਹੋ ਜੇ ਅਤੇ ਵਧੀਆ ਸਪਲਾਈ ਸਾਰੇ ਪਿੰਡ ਨੂੰ ਪਾਣੀ, ਨਹਿਰੀ ਪਾਣੀ ਮਿਲੇ। ਵੀ ਨਹਿਰੀ ਪਾਣੀ ਦਾ ਜਿਹੜਾ ਹੈਗਾ ਮੇਰਾ ਸਰਪੰਚੀ ਦੀ ਚੋਣ ਲੜਨ ਦਾ ਵੀ ਇਹ ਮੁੱਦਾ ਹੋਊਗਾ ਵੀ ਪਹਿਲ ਦੇ ਆਧਾਰ 'ਤੇ ਮੈਂ ਨਹਿਰੀ ਪਾਣੀ ਦਾ ਇੰਤਜ਼ਾਮ ਪਿੰਡ ਵਾਸੀਆਂ ਵਾਸਤੇ ਕਰਕੇ ਦੇਣਾ ਹੋਊਗਾ।
ਪਿੰਡ 'ਚ ਇੱਕ ਹੋਰ ਵੱਡੀ ਸਮੱਸਿਆ, ਛੋਟੇ ਛੋਟੇ ਮਸਲੇ ਆ ਜਿਹੜੇ ਉਹ ਥਾਣੇ ਕਚਹਿਰੀਆਂ ਦੇ ਵਿੱਚ ਪਹੁੰਚਦੇ ਆ, ਸਰਪੰਚ ਜਾਂ ਤਾਂ ਐਫਰਟਸ ਨਹੀਂ ਕਰਦਾ, ਕੋਈ ਯਤਨ ਨਹੀਂ ਕਰਦਾ, ਜਾਂ ਜ਼ਿਆਦਾਤਰ ਸਮਿਆਂ ਦੇ ਵਿੱਚ ਸਰਪੰਚ ਇੱਕ ਤਰਫੀਆਂ ਗੱਲਾਂ ਕਰਦਾ, ਤੇ ਇਹ ਜਿੰਨਾ ਚਿਰ ਲੋਕਾਂ ਦੇ ਮਸਲੇ ਆ ਜਿਹੜੇ ਉਹ ਗ੍ਰਾਮ ਪੰਚਾਇਤਾਂ ਬਹਿ ਕੇ ਨਹੀਂ ਨਿਪਟਦੀਆਂ, ਉਨਾ ਚਿਰ ਲੋਕਾਂ ਦੀ ਜਿਹੜੀ ਹੁੰਦੀ ਹੈ ਇਹ ਲੁੱਟ ਬਰਕਰਾਰ ਰਹੂਗੀ। ਇਹਦੀ ਰੋਕਥਾਮ ਦੇ ਲਈ ਇੱਕ ਸਭ ਤੋਂ ਵੱਡੀ ਇਹ ਗੱਲ ਸਾਹਮਣੇ ਆਉਂਦੀ ਹੈ।
ਚਲੋ ਸਵਾਲ ਤਾਂ ਤੁਸੀਂ ਵਧੀਆ ਕੀਤਾ ਇਹ, ਪਰ ਮੈਂ ਤਾਂ ਕਹਿਣਾ ਬੇਸ਼ੱਕ ਦੇ ਤੁਸੀਂ ਤੁਸੀਂ ਪਿੰਡ ਦੇ ਵਿੱਚੋਂ ਜਾ ਕੇ ਪੁੱਛੋ ਵੀ ਜਦੋਂ ਮੈਂ ਸਰਪੰਚ ਸੀ ਉਹਨਾਂ ਟਾਈਮਾਂ ਪੰਜਾਂ ਸਾਲਾਂ ਦੇ ਵਿੱਚ ਕੋਈ ਬੰਦਾ ਮੈਨੂੰ ਇਹ ਨਹੀਂ ਕਹਿ ਸਕਦਾ ਵੀ ਸਰਪੰਚ ਸਾਹਿਬ ਨੇ ਸਾਡਾ ਫੈਸਲਾ ਕਰਨ ਆਏ ਸੀ, ਇਹਨੂੰ ਪ- ਪਾਰਟੀ ਦਾ ਪੱਖ ਲੈ ਕੇ ਵੀ ਆਪਦਾ ਪੱਖ ਕੀਤਾ ਤੇ ਮੇਰੀ ਨਹੀਂ ਸੁਣੀ, ਇਹ ਨਹੀਂ ਕੋਈ ਕਹਿ ਸਕਦਾ। ਨਾ ਉਹ ਉਹਨਾਂ ਸਾਲਾਂ ਦੇ ਵਿੱਚ ਅਸੀਂ ਕੋਈ ਐਸੇ ਇਹੋ ਜਿਹੇ ਮਸਲੇ ਵੀ ਚਲੋ ਗਿਆ ਥਾਣੇ ਜੀ ਥਾਣੇ ਗਿਆ ਥਾਣੇ ਮੁੱਦਾ ਨਾ, ਅਗਲੇ ਨੂੰ ਜੋ ਜਿਹਦੀ ਗਲਤੀ ਹੈ ਗਲਤੀ ਨੂੰ ਗਲਤੀ ਕਹਿ ਕੇ ਪਿੰਡ ਦੇ ਮਸਲੇ ਪਿੰਡ ਹੀ ਹੱਲ ਕੀਤੇ ਆ ਤੇ ਅੱਜ ਵੀ ਕਰਾਂਗੇ।
ਹੁਣ ਕਿਹੜੇ ਮਨ ਦੇ ਵਿੱਚ ਬਲਬਲੇ ਹੈ ਧਰਮ ਸਿੰਘ ਜੇਠੂਕੇ ਦੇ, ਜਿਨ੍ਹਾਂ ਨੂੰ ਲੈ ਕੇ ਉਹ ਸਾਹਮਣੇ ਦਿਖਾਈ ਦਿੰਦੇ ਹੁੰਦੇ ਆ ਵੀ ਆਹ ਕੰਮ ਜੇ ਸੱਤਾ ਆ ਗਈ, ਜੇ ਲੋਕਾਂ ਨੇ ਸਹਿਯੋਗ ਦਿੱਤਾ ਤਾਂ ਇਹ ਕੰਮਾਂ ਨੂੰ ਨੇਪਰੇ ਚਾੜਾਂਗੇ?
ਪਹਿਲ ਦੇ ਆਧਾਰ ਤੇ ਤਾਂ ਜੀ ਵੱਡਾ ਮਸਲਾ ਸਾਡਾ ਨਹਿਰੀ ਪਾਣੀ ਦਾ ਹੀ ਹੈ। ਕਿਉਂ ਨਹਿਰੀ ਪਾਣੀ ਦਾ ਮਸਲਾ ਇੰਨਾ ਕੁ ਜ਼ਿਆਦਾ ਵੀ ਇੱਧਰ ਆ ਸਕੂਲ ਵਾਲੀ ਸਾਈਡ ਆ ਜਿਹੜੀ ਦਰਾਜ ਰੋਡ ਆ ਸਾਡਾ ਖੇਤ, ਇੱਧਰਲੇ ਪਾਣੀ ਮੋਗਾ ਹੋਣ ਦੇ ਬਾਵਜੂਦ ਵੀ ਬੰਦ ਪਿਆ
ਜੀ,
ਖਾਲੇ ਆ ਜਿਹੜੇ ਬੰਦ ਹੋਏ ਪਏ ਆ। ਦੂਜੀ ਸਾਈਡ ਆ ਪਾਣੀ ਉਹ ਟੇਲ ਦਾ, ਉਹ ਪਾਣੀ ਦੀ ਨਿਕਾਸੀ ਨਾ ਹੋਣ ਕਰਕੇ ਉਹ ਨਹੀਂ ਚੱਲ ਰਿਹਾ। ਸਭ ਤੋਂ ਪਹਿਲਾ ਮੁੱਦਾ ਤਾਂ ਹੋਊਗਾ ਇਹ ਨਹਿਰੀ ਪਾਣੀ ਦਾ। ਦੂਜਾ ਜਿਹੜਾ ਮੇਨ ਸਾਡੀ ਪਿੰਡ ਦੀ ਮੰਗ ਹੈ ਵੀ ਇੱਕ ਪੁਲ ਨੇ ਸਾਡੇ ਦੋ ਜੋ ਡਰੇਨ ਦੇ ਪੁਲ ਹੈ ਲਸਾੜਾ ਡਰੇਨ ਦੇ, ਵੀ ਉਹ ਪਹਿਲ ਦੇ ਆਧਾਰ 'ਤੇ ਸਾਡਾ ਬਣਾਉਣ ਦਾ ਮੁੱਦਾ ਹੋਊਗਾ।
ਜੀ, ਲਸਾੜਾ ਡਰੇਨ,
ਦੂਜੇ ਇਹ ਹੈ ਵੀ ਜਿਵੇਂ ਨਰੇਗਾ ਦੇ ਕੰਮ ਨੇ, ਹੋਰ ਕੋਈ ਬਸਤੀਆਂ ਦੇ ਵਿੱਚ ਕੰਮ ਨੇ, ਕੋਈ ਵੀ ਪਿੰਡ ਦੇ ਵਿੱਚ ਹੋਰ ਸਾਂਝੇ ਕੰਮ ਹੋਣ ਵਾਲੇ ਕਾਫੀ ਜੋ ਅਧੂਰੇ ਪਏ ਆ, ਉਹ ਅਸੀਂ ਪਹਿਲ ਦੇ ਆਧਾਰ 'ਤੇ ਕਰਾਵਾਂਗੇ।
ਪਿੰਡ ਦੇ ਸਕੂਲ ਦਾ ਕੀ ਹਾਲ ਹੈ?
ਸਕੂਲ ਦੇ ਵਿੱਚ ਜੋ ਕਮੀਆਂ ਹੋਣਗੀਆਂ ਉਹ ਮੀਟਿੰਗ ਕਰਕੇ ਬੁਲਾ ਕੇ ਸਾਰੇ ਟੀਚਰਾਂ ਦੀ ਸਲਾਹ ਨਾਲ, ਪਹਿਲਾਂ ਵੀ ਜੋ ਕੰਮ ਸਕੂਲ ਦੇ ਕੀਤੇ ਆ ਮੈਂ ਟੀਚਰਾਂ ਨਾਲ ਰਾਏ ਕਰਕੇ ਹੀ ਕੀਤੇ ਆ। ਇਹ ਨਹੀਂ ਹੈਗਾ ਵੀ ਚਲੋ ਕਿਉਂ ਸਕੂਲ ਦੇ ਵਿੱਚ ਆਮ ਗਰੀਬ ਘਰਾਂ ਦੇ ਬੱਚੇ ਪੜ੍ਹਦੇ ਆ, ਉਹਦੇ ਵਿੱਚ ਆਮ ਜ਼ਿਮੀਂਦਾਰਾਂ ਦੇ ਘਰਾਂ ਦੇ ਬੱਚੇ ਜਿਹਦੇ ਨਹੀਂ ਪੜ੍ਹਦੇ ਉਹਨੂੰ ਤਾਂ ਪਤਾ ਹੀ ਨਹੀਂ ਹੁੰਦਾ ਵੀ ਸਕੂਲ ਦੇ ਵਿੱਚ ਪ੍ਰੋਬਲਮਾਂ ਕੀ ਨੇ।
ਜੀ, ਜੀ ਬਿਲਕੁਲ।
ਉਹ ਮਸਲਾ ਹੁੰਦਾ ਵੀ ਸਕੂਲ ਦੇ ਵਿੱਚ ਜਾਓ, ਆਪਦਾ ਕੋਈ ਮਹੀਨੇ ਦਸ ਦਿਨ ਵਿੱਚ ਗੇੜਾ ਕੱਢੋ, ਟੀਚਰਾਂ ਨਾਲ ਸਲਾਹ ਮਸ਼ਵਰਾ ਕਰੋ, ਉਹ ਜੋ ਲੋੜੀਂਦਾ ਸਮਾਨ ਹੋਵੇ ਜਾਂ ਕੋਈ ਕਮਰੇ ਦੀ ਘਾਟ ਹੈ ਜਾਂ ਕਿਸੇ ਚੀਜ਼ ਕਿਸੇ ਫਰਨੀਚਰ ਦੀ ਘਾਟ ਹੈ, ਉਹ ਉਸ ਤਰ੍ਹਾਂ ਪਹਿਲਾਂ ਵੀ ਕਰਦੇ ਰਹੇ ਹਾਂ, ਅੱਜ ਵੀ ਇਹੀ ਕਰਾਂਗੇ ਤਾਂ ਕਿ ਗਰੀਬ ਬੱਚਿਆਂ ਦਾ ਜਿਹੜਾ ਭਵਿੱਖ ਹੈ ਉਹ ਵਧੀਆ ਰਹੇ।
ਸਿਹਤ ਸਹੂਲਤਾਂ ਦੀ ਕੀ ਪੋਜੀਸ਼ਨ ਹੈ ਪਿੰਡ ਦੇ ਵਿੱਚ? ਜਿਹੜੀ ਮੁੱਢਲੀ ਸਹਾਇਤਾ ਹੁੰਦੀ ਹੈ ਭਾਵੇਂ ਪਿੰਡ ਦੇ ਪੱਧਰ ਦੇ ਉੱਪਰ ਸਿਹਤ ਸਹੂਲਤਾਂ, ਡਿਸਪੈਂਸਰੀਆਂ ਦੇ ਹਾਲ ਕੀ ਹੈ?
ਡਿਸਪੈਂਸਰੀਆਂ ਦੇ ਹਾਲ ਦੇਖੋ ਚੱਲਦੇ ਆ ਜਿਹੜੇ ਢੰਗ ਨਾਲ ਚੱਲੀ ਜਾਂਦੇ ਆ, ਚਲੋ ਆਪਾਂ ਤਾਂ ਉਹਨੂੰ ਇਹੀ ਕਹਿੰਦੇ ਆਪਾਂ ਨੂੰ ਵਧੀਆ ਸੁਧਾਰ ਕਰਨ ਦਾ ਤਰੀਕਾ ਜਿਹੜਾ ਹੋਊਗਾ ਉਹ ਉੱਥੇ ਡਾਕ ਡਾਕਟਰ ਵਧੀਆ ਲਵਾਏ ਜਾਣ, ਉਹਦੀ ਕੋਈ ਬਿਲਡਿੰਗ ਦੀ ਕਮੀ ਆ ਉਹ ਬਿਲਡਿੰਗ ਦੀ ਕਮੀ ਦੂਰ ਕੀਤੀ ਜਾਵੇ।
ਉਹਨਾਂ 'ਚ ਸੁਧਾਰ ਕਰਨ ਦੇ ਤਰੀਕੇ,
ਜਦ ਤੱਕ ਜੇ ਡਿਮਾਂਡ ਤਾਂ ਉੱਥੇ ਹੋਈ ਕੋਈ ਵਧੀਆ ਡਾਕਟਰ ਬੈਠੇ ਜੋ ਪਿੰਡ ਨੂੰ ਉਹ ਕੋਈ ਜਿਹੜਾ ਹੈਗਾ ਡਿਸਪੈਂਸਰੀ ਸਾਡੇ ਵੈਸੇ ਬਿਲਡਿੰਗ ਬਣੀ ਹੈ, ਕੁਛ ਜਿਹੜੀ ਕਮੀ ਹੈ ਹੋਰ ਬਣਵਾਈ ਜਾਊ, ਪਰ ਸਾਡਾ ਮੇਨ ਮੁੱਦਾ ਹੋਊ ਵੀ ਉੱਥੇ ਡਾਕਟਰ ਵਧੀਆ ਇੱਕ ਬੈਠੇ, ਤਾਂ ਕਿ ਪਿੰਡ ਦੀ ਵੋਟ ਕਾਫੀ ਹੈ, ਗਰੀਬ ਬਸਤੀ ਹੈ ਕਾਫੀ ਹੈ, ਵੀ ਜਿਹੜੀ ਡਾਕਟਰ ਦੀ ਸਹੂਲਤ ਹੈ, ਦਵਾਈਆਂ ਅਤੇ ਡਾਕਟਰ ਮ ਖਰਚੇ ਬਹੁਤ ਮਹਿੰਗੇ ਹੋਏ ਵੇ ਆ, ਵੀ ਡਾਕਟਰ ਦੀ ਮੰਗ ਰੱਖਾਂਗੇ ਵੀ ਉੱਥੇ ਵਧੀਆ ਡਾਕਟਰ ਆਵੇ।
ਜੇਠੂਕੇ ਦੇ ਵੋਟਰਾਂ ਨੂੰ, ਜੇਠੂਕਿਆਂ ਦੇ ਲੋਕਾਂ ਨੂੰ ਜਾਂ ਤੁਹਾਡੇ ਆਲੇ ਦੁਆਲੇ ਜਿਹੜੇ ਤੁਹਾਡੇ ਸਪੋਰਟਰ ਨੇ, ਲੋਕ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਇਹੀ ਬੇਨਤੀ ਕਰੂੰਗਾ ਜੀ ਵੀ ਵਿਕਾਸ ਦੇ ਮੁੱਦੇ ਨੂੰ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਮੈਂ ਕੰਮ ਕਰਨਾ ਚਾਹੁੰਦਾ, ਵੀ ਉਹ ਮੈਨੂੰ ਸਮਾਂ ਦੇਣ ਅਤੇ ਮੈਂ ਜਿਹੜੇ ਇਹ ਕਾਰਜ ਕਰਨ ਵਾਲੇ ਹੈ ਵੀ ਸੱਚੇ ਦਿਲੋਂ ਅਤੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਮੈਂ ਕਰਵਾਉਣ ਦੇ ਚਾਹਵਾਨ ਹਾਂ।
ਇਹ ਸਨ ਧਰਮ ਸਿੰਘ ਜੇਠੂਕੇ, ਜਿਹੜੇ ਮੁੜ ਇੱਕ ਵਾਰ ਚੋਣ ਮੈਦਾਨ ਵਿੱਚ ਨਿੱਤਰੇ ਨੇ। ਗੱਲ ਕਰਦੇ ਹਾਂ ਇੱਕ ਨੌਜਵਾਨ ਨਾਲ। ਧਰਮ ਸਿੰਘ ਨੇ ਕਿਹਾ ਹੈ ਵੀ ਮੈਂ ਆਪਣੇ ਪਿਛਲੇ ਕਾਰਜਕਾਲ ਦੇ ਦੌਰਾਨ ਨਸ਼ਿਆਂ ਦੀ ਰੋਕਥਾਮ ਲਈ ਕਲੱਬ ਬਣਾਏ, ਤੇ ਕੀ ਵਾਕਿਆ ਹੀ ਉਹਨਾਂ ਗੱਲਾਂ ਦੇ ਵਿੱਚ ਕਿੰਨੀ ਸੱਚਾਈ ਹੈ, ਨੌਜਵਾਨ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਖੜ੍ਹੇ ਹੋ ਚੁੱਕੇ ਨੇ। ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਜਦੋਂ ਸਾਡੇ ਚਾਚਾ ਜੀ ਸਰਪੰਚ ਸੀਗੇ, ਤਿੰਨ ਕਲੱਬ ਚੁਣੇ ਗਏ ਆ ਮਤਲਬ ਤਿੰਨੋਂ ਵੱਖੋ ਵੱਖਰੀਆਂ ਬਰਾਦਰੀਆਂ ਦੇ ਚੁਣੇ ਗਏ ਆ।
ਜੀ,
ਬਾਜੀਗਰ ਬਰਾਦਰੀ ਦਾ ਇੱਕ ਕਲੱਬ ਚੁਣਿਆ ਗਿਆ ਤਾਂ ਕਿ ਬਾਜੀਗਰ ਬਰਾਦਰੀ ਵੀ ਨਾ ਪਿੱਛੇ ਰਹੇ। ਆਪਣੇ ਮਜ਼੍ਹਬੀ ਸਿੰਘਾਂ ਦੇ ਇੱਧਰੋਂ ਵੀ ਇੱਕ ਕਲੱਬ ਚੁਣਿਆ ਗਿਆ, ਇੱਕ ਸਾਡਾ ਕਲੱਬ ਚੁਣਿਆ ਗਿਆ ਜ਼ਿਮੀਂਦਾਰ ਭਾਈ। ਤਿੰਨੇ ਕਲੱਬਾਂ ਨੂੰ ਇੱਕ ਇੱਕ ਲੱਖ ਰੁਪਈਆ ਤਿੰਨਾਂ ਨੂੰ, ਸਾਰੇ ਨੌਜਵਾਨ ਸਾਰੇ ਵਰਗਾਂ ਦੇ ਉਹਦੇ ਵਿੱਚ ਇਨਵੋਲਵ ਕਰੇ ਤਾਂ ਜੋ ਸਾਰਿਆਂ ਨੂੰ ਕਿੱਟਾਂ ਦਵਾਈਆਂ। ਮਤਲਬ ਵੀ ਤਿੰਨ ਲੱਖ ਰੁਪਈਆ ਇਹਨਾਂ ਨੂੰ, ਲੱਖ ਲੱਖ ਰੁਪਈਆ ਤਿੰਨੇ ਕਲੱਬਾਂ ਨੂੰ ਮਤਲਬ ਆਪ ਨੂੰ ਇਹਨਾਂ ਨੇ ਦਵਾਇਆ ਸਰਪੰਚ ਸਾਹਿਬ ਨੇ। ਅਤੇ ਜਿਹੜਾ ਹੁਣ ਕੰਮ ਪੈਂਡਿੰਗ ਆ, ਨੌਜਵਾਨਾਂ ਨੂੰ ਬੇਨਤੀ ਕਰਦੇ ਹਾਂ, ਜਿਵੇਂ ਸਾਡੇ ਪਿੰਡ ਨਸ਼ਿਆਂ ਦਾ ਮੁੱਦਾ ਕਾਫੀ ਸੀ, ਨਸ਼ਿਆਂ 'ਤੇ ਜੇ ਆਪਾਂ ਨੌਜਵਾਨਾਂ ਨੂੰ ਗਰਾਊਂਡ ਕੰਨੀ ਲਾਵਾਂਗੇ ਤਾਂ ਹੀ ਨਸ਼ਿਆਂ ਦਾ ਮੁੱਦਾ ਇੱਕ ਹੱਲ ਹੋਣ ਦਾ ਇੱਕ ਹੈਗਾ ਇਹ ਸੋਲਿਊਸ਼ਨ। ਪਲੱਸ ਜਦੋਂ ਹੁਣ ਅਸੀਂ ਪਿਛਲੇ ਪੰਜ ਸਾਲਾਂ ਵੱਲ ਧਿਆਨ ਮਾਰਦੇ ਹਾਂ, ਤੁਸੀਂ ਲੰਘੋਗੇ ਸਾਡੇ ਪਿੰਡ ਲੰਘ ਕੇ ਜਾਇਓ, ਅਤੇ ਜਿਹੜਾ ਗਰਾਊਂਡ ਆ ਘਾਹ ਲਵਾ ਤਾ, ਉਹਦਾ ਕੋਈ ਮੇਨਟੇਨੈਂਸ ਨਹੀਂ, ਕੋਈ ਪਾਣੀ ਦਾ ਪ੍ਰਬੰਧ ਨਹੀਂ। ਪਲੱਸ ਟਰੈਕ ਜਿੱਥੇ ਮੇਨ ਮਤਲਬ ਨੌਜਵਾਨਾਂ ਨੇ ਭੱਜਣਾ, ਉਹਦੇ ਵਿੱਚ ਰੇਖੀ ਨਹੀਂ ਪਈ। ਰੇਖੀ ਇੱਕ ਬਹੁਤ ਛੋਟਾ ਮੁੱਦਾ ਅਤੇ ਅਸੀਂ ਤਾਂ ਸਾਡੇ ਨੌਜਵਾਨਾਂ ਨੂੰ ਸਾਰਿਆਂ ਨੂੰ ਜਿਹੜੇ ਗਰਾਊਂਡ ਨਾਲ ਜੁੜੇ ਆ ਉਹਨਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਸਾਡੇ ਚਾਚਾ ਜੀ ਦੀ ਮਦਦ ਕਰਨ। ਪਹਿਲ ਦੇ ਆਧਾਰ 'ਤੇ ਜਿਹੜੇ ਗਰਾਊਂਡ ਨਾਲ ਜੁੜੇ ਕੰਮ ਹੈ ਉਹ ਅਸੀਂ ਆਪਾਂ ਅਸੀਂ ਇਹਨਾਂ ਨੂੰ ਦੱਸ ਕੇ ਆਪ ਨਾਲ ਤੋਰ ਕੇ ਅਸੀਂ ਕਰਵਾਵਾਂਗੇ। ਜਿਵੇਂ ਰੇਖੀ ਦਾ ਮੁੱਦਾ ਬਹੁਤ ਛੋਟੀ ਗੱਲ ਹੈ, ਜੇ ਆਪਾਂ ਸੋਚੀਏ ਤਾਂ ਰੇਖੀ ਕੋਈ ਵੱਡੀ ਇਸ਼ੂ ਨਹੀਂ ਹੈਗਾ। ਅਸੀਂ ਪਹਿਲਾਂ ਵੀ ਨੌਜਵਾਨ ਲੈ ਕੇ ਅਸੀਂ ਮਿੰਨਤਾਂ ਕਰੀਆਂ ਸਾਰਿਆਂ ਦੀਆਂ ਵੀ ਇਹ ਨਸ਼ਾ ਬੰਦ ਕਰਨਾ, ਪਹਿਲਾਂ ਗਰਾਊਂਡ ਨਾਲ ਆਪਾਂ ਬੱਚੇ ਜੋੜ ਲਈਏ। ਸਾਡਾ ਇੱਕ ਪ੍ਰਾਈਵੇਟ ਕਹਿ ਸਕਦੇ ਸਾਡੇ ਦੋਸਤਾਂ ਵੱਲੋਂ ਬਾਹਰੋਂ ਇੱਕ ਅਸੀਂ ਜਿੰਮ ਤਿਆਰ ਕਰੀ ਹੈ। ਸਾਡੇ ਕੋਲ ਆਲਰੇਡੀ ਚਾਰ ਪਿੰਡਾਂ ਦੇ ਮੁੰਡੇ ਜਿੰਮ ਲਾਉਂਦੇ ਆ ਜੇਠੂਕਿਆਂ 'ਚ। ਅਸੀਂ ਸਿਰਫ ਨੋਰਮਲ ਫੀਸ ਰੱਖੀ ਹੈ ਦੋ ਸੌ ਰੁਪਈਆ, ਅਕੋਰਡਿੰਗ ਟੂ ਤਪੇ ਦੀਆਂ ਜਿੰਮਾਂ ਦੇ ਕੰਪੈਰੀਜ਼ਨ ਜਿੰਮ ਹੈਗੀ ਉਹ, ਕੋਈ ਉਹ 'ਚ ਸਰਕਾਰੀ ਸਹੂਲਤ ਨਹੀਂ। ਮੰਨ ਲਓ ਜਿਵੇਂ ਚਾਚਾ ਜੀ ਦੇ ਟੱਚ 'ਚ ਬਾਹਰੋਂ ਸਾਡੇ ਦੋਸਤ ਆ ਜਾਂ ਕੋਈ ਸਾਡੇ ਦੋਸਤ ਆ, ਥੋੜ੍ਹੇ ਥੋੜ੍ਹੇ ਪੈਸੇ ਪਾ ਕੇ ਦੋ ਸੌ ਰੁਪਈਆ ਅਸੀਂ ਫੀਸ ਰੱਖੀ ਆ ਸਿਰਫ, ਉਹ ਵੀ ਤਾਂ ਸੌ ਰੁਪਈਆ ਅਸੀਂ ਮੁੰਡਾ ਰੱਖਿਆ ਸਾਂਭਣ ਵਾਲਾ, ਸੌ ਰੁਪਈਆ ਮੇਨਟੇਨੈਂਸ ਵਾਸਤੇ।
ਬਿਲਕੁਲ।
ਹਾਂਜੀ।
ਭਾਈ ਜੀ, ਤੁਸੀਂ ਵੀ ਨੌਜਵਾਨ ਆ, ਕੀ ਕਹਿਣਾ ਚਾਹੋਗੇ? ਸਤਿ ਸ਼੍ਰੀ ਅਕਾਲ ਜੀ।
ਸਾਡੇ ਜੀ ਜਦੋਂ ਸਰਪੰਚ ਸਾਹਿਬ ਆਪਣੇ ਇਹਨਾਂ ਨੇ ਕਾਰਜਕਾਲ ਸੰਭਾਲਿਆ, ਸਾਡੇ ਤਾਂ ਇਹ ਮੰਨੋ ਤੁਸੀਂ ਵੀ ਇਹਨਾਂ ਨੇ ਟਿੱਬਿਆਂ 'ਤੇ ਪਾਣੀ ਚੜ੍ਹਾਤਾ। ਸਾਡੇ ਪਿੰਡ ਦਾ ਇੰਨਾ ਕੁ ਵਿਕਾਸ ਕੀਤਾ ਜਿੱਥੇ ਕਦੇ ਸੋਚ ਨਹੀਂ ਸੀ ਸਕਦੇ ਵੀ ਨਹਿਰੀ ਪਾਣੀ ਆਜੂ ਇਹਨਾਂ ਨੇ ਉੱਥੇ ਵੀ ਨਹਿਰੀ ਪਾਣੀ ਲਿਆਤਾ।
ਜੀ,
ਜਮਾਂ ਰੇਤਲੇ ਵਾਹਣ ਸੀ ਜਿਹੜੇ ਇਹਨਾਂ ਨੇ ਜਮਾਂ ਉਪਜਾਊ ਕਰਤੇ। ਇਹਨਾਂ ਨੇ ਪਿੰਡ ਦੇ ਹਰ ਇੱਕ ਬੰਦੇ ਨੂੰ, ਜਿਹੜੇ ਘਰ ਮੰਨ ਕੇ ਸਾਡੀਆਂ ਮੋਟਰਾਂ ਤੋਂ ਸਾਨੂੰ ਘੰਟਿਆਂ ਦੇ ਰੁਪਈਏ ਦੇ ਕੇ ਪਾਣੀ ਲਾਉਂਦੇ ਸੀ, ਉਹਨਾਂ ਘਰਾਂ ਨੂੰ ਵੀ ਇਹਨਾਂ ਨੇ ਕਨੈਕਸ਼ਨ ਦਵਾਏ ਆ। ਇੰਨੀ ਕੁ ਲੋਕਾਂ ਦੀ ਇਹਨਾਂ ਨੇ ਮਦਦ ਕੀਤੀ ਆ।
ਪੰਚਾਇਤੀ ਜ਼ਮੀਨ ਬਾਰੇ ਕਿਹੋ ਜਿਹਾ ਹਾਲ ਹੈ ਜੀ ਪੰਚਾਇਤੀ ਜ਼ਮੀਨ ਦਾ ਇੱਥੇ?
ਦੇਖੋ, ਪੰਚਾਇਤੀ ਜ਼ਮੀਨ ਜਦੋਂ ਮੈਂ ਸਰਪੰਚ ਬਣੇ ਸੀ ਤਾਂ ਤੁਸੀਂ ਐਂ ਲਾ ਲਓ ਮਹਿਜ ਪੰਚਾਇਤੀ, ਜਾਂ ਆਪਾਂ ਕਹਿੰਦੇ ਪੰਚਾਇਤੀ ਆਮਦਨ ਪਿੰਡ ਦੀ ਕਹਿ ਲਓ, ਉਹ ਬਹੁਤ ਘੱਟ ਸੀ।
ਜੀ ਬਿਲਕੁਲ,
ਲਾ ਲਓ ਕੋਈ ਵੀਹ ਤੀਹ ਹਜ਼ਾਰ ਵਾਲੀ ਗੱਲ ਹੀ ਸੀ ਮੇਰੇ ਖਿਆਲ 'ਚ। ਅਤੇ ਪਰ ਮੈਂ ਤਾਂ ਉਦੋਂ ਇੰਨਾ ਕੁ ਨਰੇਗਾ ਨੂੰ ਕੰਮ ਵੀ ਦਿੱਤਾ ਉਹਦੇ ਵਿੱਚ। ਜੋ ਪੰਚਾਇਤੀ ਜ਼ਮੀਨ ਆ, ਸਾਡੇ ਇੱਕ ਅੱਠ ਕਿੱਲੇ ਜ਼ਮੀਨ ਹੈ ਜੋ ਟਿੱਬੇ ਬੇ ਬੇਬਾਦ ਪਈ ਸੀ, ਉਹਦੇ ਵਿੱਚ ਝਾੜੀਆਂ ਜਾਂ ਦਰਖਤ ਸੀ ਬੇਕਾਰ ਸੀ ਪਏ। ਉਹਦਾ ਮਹਿਕਮੇ ਤੋਂ ਅਪਰੂਵਲ ਬਣਵਾ ਕੇ ਉਹ ਦਰਖਤਾਂ ਦੀ ਜੋ ਚੰਗੇ ਸੀ, ਕੋਈ ਵਿੱਚ ਮਾੜੇ ਸੀ, ਜਿਹੇ ਜਿਹੇ ਵੀ ਸੀ, ਉਹਨਾਂ ਨੂੰ ਮਨਜ਼ੂਰੀ ਲੈ ਕੇ ਉਹ ਸਾਫ਼ ਕੀਤੇ, ਉੱਥੇ ਹੋਰ ਦਰਖਤ ਲਾਏ ਅਤੇ ਉੱਥੋਂ ਮਿੱਟੀ ਚੁਕਾ ਕੇ ਉਹਨੂੰ ਪੱਧਰਾ ਕਰਕੇ ਇੱਕ ਕੋਈ ਨੀਵਾਂ ਥਾਂ ਪਿਆ ਸੀ ਜ਼ਿਆਦਾ ਬਹੁਤ, ਉਹ ਵੀ ਪਿੰਡ ਦੇ ਨਾਲ ਦੇ ਦਰਾਜ ਰੋਡ 'ਤੇ ਇੱਕ ਹੈ, ਉੱਥੇ ਉਹ ਮਿੱਟੀ ਪਾਈ ਪੰਚਾਇਤੀ ਥਾਂ 'ਚ, ਉੱਥੋਂ ਚੱਕੀ, ਨਾਲੇ ਤਾਂ ਉਹ ਜ਼ਮੀਨ ਪੱਧਰੀ ਹੋ ਕੇ ਉਹ ਉਪਜਾਊ ਹੋ ਗਈ, ਨਾਲੇ ਜਿੱਥੇ ਮਿੱਟੀ ਪਾਈ ਉਹ ਹੋ ਗਈ। ਅਤੇ ਅੱਜ ਉਹ ਜ਼ਮੀਨ ਹੈ ਕਹਿ ਲਓ ਤੁਸੀਂ ਵੀ ਜਿਹੜੀ ਜਮਾਂ ਬੇਕਾਰ ਪਈ ਸੀ, ਉਹਦਾ ਫੁੱਲ ਬਟਾ ਫੁੱਲ ਠੇਕਾ ਮਿਲ ਰਿਹਾ ਪੰਚਾਇਤ ਨੂੰ, ਜੋ ਸਾਰੇ ਪਿੰਡ ਨੂੰ ਉਹ ਪੰਚਾਇਤੀ ਆਮਦਨ ਬਣੀ ਹੈ ਉਹ ਪਿੰਡ ਦੇ ਵਿੱਚ ਕਾਰਜ ਕੰਮਾਂ 'ਤੇ ਲਾਉਣ ਵਾਸਤੇ।
ਇਹ ਸਨ ਧਰਮ ਸਿੰਘ ਜੇਠੂਕੇ, ਜਿਹੜੇ ਮੌਜੂਦਾ ਉਮੀਦਵਾਰ ਨੇ ਜੇਠੂਕੇ ਗ੍ਰਾਮ ਪੰਚਾਇਤ 'ਚ ਬਤੌਰ ਸਰਪੰਚ। ਹੁਣ ਵੇਖਦੇ ਹਾਂ ਪੰਦਰਾਂ ਤਰੀਕ ਨੂੰ ਕੀ ਚੋਣ ਨਤੀਜੇ ਆਉਂਦੇ ਨੇ। ਇਹਨਾਂ ਵੱਲੋਂ ਇਹ ਕਹਿੰਦੇ ਪਿਛਲੇ ਕਾਰਜਕਾਲ ਦੌਰਾਨ ਕਰੋੜਾਂ ਰੁਪਏ ਦੇ ਵਿਕਾਸ ਕਾਰਜ ਕਰਵਾਏ ਹਨ। ਲੋਕਾਂ ਦਾ ਕੀ ਰੁਖ ਹੋਵੇਗਾ, ਇਹ ਪੰਦਰਾਂ ਤਾਰੀਖ ਨੂੰ ਹੀ ਪਤਾ ਲੱਗੇਗਾ। ਮੈਂ ਲੁਭਾਜ ਸਿੰਗਲਾ ਦੇ ਨਾਲ ਕੁਮਾਰ ਵਿਸ਼ਵਜੀਤ ਅਤੇ ਗੁਰਪ੍ਰੀਤ ਸਿੰਘ, ਚੈਨਲ seven day news, Bathinda.